ਪ੍ਰੋਫੈਸਰ ਭੁੱਲਰ ਸਾਹਿਬ ਦੇ ਪਿੰਡ ਦਿਆਲਪੁਰਾ ਭਾਈਕਾ ਤੱਕ ਰੋਸ ਮਾਰਚ ਹੋਇਆ ਸੀ। ਹੁਣ ਰੋਸ ਮਾਰਚ ਦੀ ਸਮਾਪਤੀ ਹੋਈ ਆ ਤੇ ਬਾਹਰ ਨਿਕਲਦੇ ਹੀ ਸਾਨੂੰ ਇੱਕ ਜਿਹੜੀ ਖਬਰ ਆ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਵਾਇਰਲ ਕੀਤੀ ਗਈ ਆ, ਭੇਜੀ ਗਈ ਆ ਕਿ ਕੇਜਰੀਵਾਲ ਨੇ ਜਿਹੜੀ ਅੱਜ ਸਟੇਟਮੈਂਟ ਦਿੱਤੀ ਆ ਕਿ ਮੇਰੇ ਵੱਸ ਕੁਝ ਨਹੀਂ, ਮੈਂ ਹੋਮ ਸੈਕਟਰੀ ਨੂੰ ਫੋਨ ਕਰਕੇ ਕਹਿਤਾ ਕਿ ਉਹ ਆ ਜਿਹੜਾ ਉਹ ਇਹਦੇ ਜਿਹੜੀ ਸੈਂਟੈਂਸ ਰਿਵਿਊ ਬੋਰਡ ਆ। ਪਹਿਲੀ ਗੱਲ ਤਾਂ ਜਿਹੜਾ ਪਹਿਲਾਂ ਝੂਠ ਬੋਲਦੇ ਸੀ ਵੀ ਸਾਡੇ ਹੱਥ ਵੱਸ ਕੁਝ ਨਹੀਂ, ਇਸ ਸਟੇਟਮੈਂਟ ਚੋਂ ਆਮ ਆਦਮੀ ਪਾਰਟੀ ਦੇ ਭਗਤਾਂ ਦਾ ਉਹ ਵੀ ਭੁਲੇਖਾ ਚੱਕਿਆ ਗਿਆ ਤੇ ਨਾਲ ਜਿਹੜੀਆਂ ਉਹਨੇ ਗੱਲਾਂ ਝੂਠ ਬੋਲੀਆਂ ਤੇ ਜੱਜ ਨੇ ਜਾਂ ਜੇ ਆ ਉਹ ਆ, ਉਹ ਸਾਰੀਆਂ ਗੱਲਾਂ ਕਾਨੂੰਨੀ ਨੁਕਤੇ, ਕਿਉਂਕਿ ਡੀਪਲੀ ਸਰਦਾਰ ਜਸਪਾਲ ਸਿੰਘ ਜੀ ਮੰਝਪੁਰ ਜਿਨ੍ਹਾਂ ਨੇ ਬੜੇ ਸੁਲਝੇ ਹੋਏ ਢੰਗ ਨਾਲ ਇਸ ਮਸਲੇ ਨੂੰ ਹੈਂਡਲ ਕੀਤਾ ਤੇ ਕਾਨੂੰਨੀ ਨੁਕਤਿਆਂ ਤੋਂ ਭੁੱਲਰ ਸਾਹਿਬ ਵਾਲੇ ਮਸਲੇ ਤੇ ਸਾਨੂੰ ਜਾਣਕਾਰੀ ਦਿੰਦੇ ਆ। ਅੱਜ ਜਿਹੜਾ ਅਰਵਿੰਦ ਕੇਜਰੀਵਾਲ ਹੁਣਾਂ ਨੇ ਇੱਥੇ ਆ ਕੇ ਬਿਆਨ ਦਿੱਤਾ, ਪਹਿਲੀ ਗੱਲ ਤਾਂ ਇਸ ਗੱਲ ਦੀ ਵੱਡੀ ਆਪਾਂ ਕਹਿਣਾ ਵੀ ਉਹਨੂੰ ਬੋਲਣ ਤਾਂ ਲਾਇਆ ਨਾ, ਪਹਿਲਾਂ ਤਾਂ ਅੱਜ ਤੱਕ ਉਹਦੇ ਮੂੰਹ 'ਚ ਘੁੰਗਣੀਆਂ ਪਈਆਂ ਹੋਈਆਂ ਸੀ, ਉਹ ਇਗਨੋਰ ਮਾਰ ਰਿਹਾ ਸੀ ਵੀ ਇਹ ਸਿੱਖ ਕੀ ਕਰ ਲੈਣਗੇ ਮੇਰਾ, ਇਹ ਚਾਰ ਪੰਜ ਜਣੇ ਹੈਗੇ ਆ ਜਾਂ ਦਸ ਪੰਦਰਾਂ ਜਣੇ ਬੋਲੀ ਜਾਂਦੇ ਆ। ਪਰ ਹੁਣ ਪੂਰੇ ਭਾਰਤ ਦੀ 'ਚ ਹੀ ਨਹੀਂ, ਦੁਨੀਆ ਭਰ 'ਚ ਵਸਦੇ ਸਿੱਖ ਐਨ ਆਰ ਆਈ ਭਰਾਵਾਂ ਨੇ ਜਦੋਂ ਇਹ ਮਸਲਾ ਚੁੱਕਿਆ ਤੇ ਅੱਜ ਉਹਨੂੰ ਜ਼ੁਬਾਨ ਖੋਲ੍ਹਣੀ ਪਈ ਆ। ਤੇ ਅੱਜ ਉਹਦੇ ਦਿੱਤੇ ਬਿਆਨ 'ਚ ਕਿੰਨੀ ਕੁ ਸੱਚਾਈ ਆ, ਕਿੰਨਾ ਕੁ ਫਰਕ ਆ ਤੇ ਕਿਹੜੀਆਂ-ਕਿਹੜੀਆਂ ਗੱਲਾਂ ਨੇ ਉਹ ਕਾਨੂੰਨੀ ਨੁਕਤੇ ਆ ਜਿਹੜੇ ਮੰਝਪੁਰ ਸਾਹਿਬ ਮੈਂ ਬੇਨਤੀ ਕਰੂੰਗਾ ਕਿ ਸੰਗਤ ਨਾਲ ਸਾਂਝੇ ਕਰਨਗੇ।
ਦੁਨੀਆ ਭਰ ਤੋਂ ਸਿੱਖ ਸੰਗਤਾਂ ਦੀਆਂ ਅਰਦਾਸਾਂ ਤੇ ਦਰਸਾਏ ਗਏ ਰੋਹ ਤੋਂ ਬਾਅਦ ਅੱਜ ਮੁੱਖ ਮੰਤਰੀ ਦਿੱਲੀ ਅਰਵਿੰਦ ਕੇਜਰੀਵਾਲ ਜੀ ਨੂੰ ਇਹਦੇ ਉੱਤੇ ਉਹਦੇ ਮੂੰਹ 'ਚ ਜ਼ੁਬਾਨ ਪਈ, ਉਹ ਬੋਲਿਆ। ਉਹ ਜਿਹੜੀਆਂ ਗੱਲਾਂ ਬੋਲੀਆਂ ਉਹਦੇ ਬਾਰੇ ਦੋ ਕੁ ਜਿਹੜੀਆਂ ਗੱਲਾਂ ਸਾਂਝੀਆਂ ਕਰਨੀਆਂ। ਇੱਕ ਤਾਂ ਸਭ ਤੋਂ ਪਹਿਲਾਂ ਜਿਵੇਂ ਵੀਰ ਜੀ ਨੇ ਕਿਹਾ ਵੀ ਉਹ ਸਾਰੇ ਭਗਤਾਂ ਨੂੰ ਜਿਹੜਾ ਉਹਨੇ ਮੋਦੀ ਵਾਂਗੂ ਪਟਣੀ ਦੇਤੀ ਜਿਹੜੇ ਕਹਿੰਦੇ ਵੀ ਇਹਦੇ ਵੱਸ ਹੀ ਨਹੀਂ ਸੀ, ਸੋ ਮੰਨ ਗਿਆ ਵੀ ਵੱਸ ਸਾਡੇ ਹੀ ਆ। ਸੋ ਪਰ ਉਹਨੇ ਵਿੱਚ ਵਿੱਚ ਦੋਗਲੀਆਂ ਦੋ ਗੱਲਾਂ ਕੀਤੀਆਂ ਜਿਹੜੀਆਂ ਫਿਰ ਉਹਨੇ ਆਪਣੀ ਮੀਸਣੇ ਪੁਣੇ ਨੂੰ ਦਿਖਾਇਆ। ਸਭ ਤੋਂ ਵੱਡੀ ਗੱਲ ਤਾਂ ਉਹਨੇ ਜਿਹੜੀ ਸੈਂਟੈਂਸ ਰਿਵਿਊ ਬੋਰਡ, ਜਿਹੜਾ ਕਿ ਪਹਿਲਾਂ Bhagwant Mann ਕਦੀ ਕਹਿੰਦਾ ਸੀ ਵੀ ਐਲਜੀ ਕੋਲ ਫਾਈਲ ਪਈ ਆ ਜੀ, ਕਦੀ ਕਹਿੰਦਾ ਸੀ ਇੱਕ ਕਾਨੂੰਨੀ ਕਮੇਟੀ ਆ, ਕਦੀ ਕੋਈ ਉਹਨਾਂ ਦਾ ਹੋਰ ਕੋਈ ਐਮਐਲਏ ਕੈਂਡੀਡੇਟ ਕਹਿੰਦਾ ਸੀ ਜੀ ਕੋਈ ਕਮੇਟੀ ਹੈਗੀ ਆ। ਸੋ ਉਹ ਗੱਲ ਸਪਸ਼ਟ ਹੋ ਗਈ, ਸੰਗਤ ਦੀ ਕੀਤੀ ਹੋਈ ਗੱਲ ਨੂੰ ਉਹਨੇ ਵੀ ਮੋਹਰ ਲਾਈ ਵੀ ਸੈਂਟੈਂਸ ਰਿਵਿਊ ਬੋਰਡ ਇੱਕ ਬੋਰਡ ਹੈਗਾ, ਪਰ ਉਹਨੇ ਇਹਦੇ ਬਾਰੇ ਗਲਤ ਬਿਆਨੀ ਕੀਤੀ ਆ ਵੀ ਉਹਦੇ ਵਿੱਚ ਬਹੁਤ ਸੈਂਟਰ ਦੇ ਬੰਦੇ ਹੁੰਦੇ ਆ। ਸੋ ਜਿਹੜੀ ਗਿਆਰਾਂ ਦਸੰਬਰ ਵੀਹ ਸੌ ਵੀਹ ਨੂੰ ਸੈਂਟੈਂਸ ਰਿਵਿਊ ਬੋਰਡ ਦੀ ਜੋ ਮੈਂਬਰਸ਼ਿਪ ਸੀ, ਜੋ ਸਾਡੇ ਕੋਲ ਆਖਰੀ ਰਿਪੋਰਟ ਆਈ ਭੁੱਲਰ ਸਾਹਿਬ ਦੀ ਜਿੱਥੇ ਖਾਰਜ ਕੀਤੀ ਉਹਨਾਂ ਨੇ, ਉਹਦੇ ਵਿੱਚ ਮੈਂ ਬੋਲ ਦੇਣਾ ਜਿਹੜੇ ਜਿਹੜੇ ਮੈਂਬਰ ਸੀ ਸੈਂਟੈਂਸ ਰਿਵਿਊ ਬੋਰਡ ਦੇ। ਉਹ ਇੱਕ ਤਾਂ ਹੈ ਵੀ ਉੱਤੇ ਲਿਖਿਆ Chairman of Honourable Honourable Home Minister, Government of N C T Delhi। ਉਹਦਾ ਜਿਹੜਾ ਚੇਅਰਮੈਨ ਹੈ ਸੈਂਟੈਂਸ ਰਿਵਿਊ ਬੋਰਡ ਦੇ, ਸੱਤ ਮੈਂਬਰੀ ਕਮੇਟੀ ਆ, ਸਮੇਤ ਚੇਅਰਮੈਨ ਸਤਿੰਦਰ ਜੈਨ ਹੋਮ ਮਿਨਿਸਟਰ ਜਿਹੜਾ ਉਹਦਾ ਚੇਅਰਮੈਨ ਆ, ਉਹਦਾ ਮੈਂਬਰ ਇੱਕ B S Bhalla principal secretary home ਆ, ਉਹ ਗਵਰਨਮੈਂਟ ਆਫ ਐਨਸੀਟੀ ਦਿੱਲੀ ਆ, ਕੇਜਰੀਵਾਲ ਦੀ ਸਰਕਾਰ ਆ, ਹੁਣ ਮਿਨਿਸਟਰ ਵੀ ਉਹਦਾ ਤੇ ਪ੍ਰਿੰਸੀਪਲ ਸੈਕਟਰੀ ਹੋਮ ਵੀ ਉਹਦਾ। ਸੰਦੀਪ ਗੋਇਲ ਡਾਇਰੈਕਟਰ ਜਨਰਲ ਪ੍ਰਿਜ਼ਨਰ, ਇਹ ਵੀ Government of N C T of Delhi ਆ। ਸੰਜੇ ਕੁਮਾਰ ਅਗਰਵਾਲ Principal Secretary Law and Justice, ਇਹ ਵੀ Government of N C T of Delhi ਆ। ਸਤੀਸ਼ ਕੁਮਾਰ ਐਡੀਸ਼ਨਲ ਸੈਸ਼ਨ ਜੱਜ ਦਿੱਲੀ as nominated by District Session Judge Headquarter Delhi, ਇਹ ਸੈਸ਼ਨ ਜੱਜ ਦੇ ਵੱਲੋਂ ਨਿਯੁਕਤ ਇੱਕ ਨੁਮਾਇੰਦਾ ਮੈਂਬਰ ਆ ਇਹ।
ਰਸ਼ਮੀ ਸਿੰਘ, ਇਹ Director of Social Welfare Department, ਇਹ ਵੀ ਗਵਰਨਮੈਂਟ ਆਫ ਐਨਸੀਟੀ ਦਿੱਲੀ ਆ। ਇੱਕ ਰਜੇਸ਼ ਦਿਓ ਸੀ ਉਦੋਂ ਕਮੇਟੀ ਦੇ ਵਿੱਚ, Deputy Commissioner of Police Legal, ਇਹ Delhi Police as nominated by Commissioner of Police। ਸੱਤ ਮੈਂਬਰਾਂ ਦੇ ਵਿੱਚੋਂ ਇੱਕ ਸੈਸ਼ਨ ਜੱਜ ਦਾ ਨੁਮਾਇੰਦਾ, ਇੱਕ ਦਿੱਲੀ ਪੁਲਿਸ ਦਾ ਨੁਮਾਇੰਦਾ ਤੇ ਪੰਜ ਮੈਂਬਰ ਸਮੇਤ ਚੇਅਰਮੈਨ ਸਤਿੰਦਰ ਜੈਨ ਹੋਮ ਮਿਨਿਸਟਰ ਦੇ ਇਸ ਕਮੇਟੀ ਦੇ ਵਿੱਚ, ਜਿਹੜੇ ਦਿੱਲੀ ਸਰਕਾਰ ਦੇ ਐਨਸੀਟੀ ਦਿੱਲੀ ਦੇ ਆ। ਸੋ ਸਭ ਤੋਂ ਵੱਡੀ ਗੱਲ ਆ, ਬਹੁਮਤ ਕਮੇਟੀ ਦੇ ਵਿੱਚ ਐਨਸੀਟੀ ਸਰਕਾਰ ਦਾ, ਚੇਅਰਮੈਨ ਉਹਨਾਂ ਦਾ, ਤੇ ਜਿਹੜੇ ਇਹਨਾਂ ਦੇ ਵਿੱਚ ਫੈਸਲੇ ਲਏ ਜਾਂਦੇ ਆ, ਉਹ ਵੀ ਇਹਨਾਂ ਦੇ ਇਹਦੇ ਵਿੱਚ ਹੀ ਲਿਖਿਆ ਹੋਇਆ ਵੀ ਜਿਹੜੇ ਕੇਸਾਂ case is fall falling under section ਚਾਰ ਸੌ ਪੈਂਤੀ C R P C subject to the consultation with Central Government, Government of India। So Bhullar Sahib the case ਕਿਉਂਕਿ ਟਾਡਾ ਦੇ ਨਾਲ ਸੰਬੰਧਿਤ ਆ ਤੇ ਚਾਰ ਸੌ ਪੈਂਤੀ ਸੀਆਰਪੀਸੀ ਦੇ ਵਿੱਚ ਸੈਂਟਰ ਗਵਰਨਮੈਂਟ ਦੀ ਕਨਕਰੈਂਸ ਚਾਹੀਦੀ ਆ, ਜਿਹੜੀ ਕਿ ਸੈਂਟਰ ਗਵਰਨਮੈਂਟ ਨੇ ਪੰਜ ਸੌ ਪੰਜਾਹ ਸਾਲਾਂ ਤੇ ਪਹਿਲਾਂ ਹੀ ਜਿਹੜੀ ਜਾਰੀ ਕੀਤੀ ਹੋਈ ਆ। ਸੋ ਜਿਹੜੇ ਕੇਸ ਇਹਨਾਂ ਦੇ ਵਿੱਚ ਫੈਸਲੇ ਲਏ ਜਾਂਦੇ ਆ, ਉਹਦੇ ਵਿੱਚ ਨਾਲ ਇਹ ਵੀ ਲਿਖਿਆ ਜਾਂਦਾ ਵੀ ਫਾਈਨਲ ਦਸਤਖਤ ਜਿਹੜੇ ਆ ਐਲਜੀ ਦੇ ਹੋਣੇ ਆ, ਜਿਹੜੀ ਅੱਜ ਕੇਜਰੀਵਾਲ ਨੇ ਪ੍ਰੈਸ ਕਾਨਫਰੰਸ ਤੇ ਕਿਹਾ ਵੀ ਉਹ ਐਸਆਰਬੀ ਰਿਕਮੈਂਡ ਜੋ ਆਪਣੀਆਂ ਕਰਕੇ ਭੇਜਦੀ ਆ, ਬਾਅਦ ਚ ਐਲਜੀ ਨੇ ਫੈਸਲਾ ਲੈਣਾ। ਐਲਜੀ ਨੇ ਫਾਈਨਲ ਫੈਸਲਾ ਨਹੀਂ ਲੈਣਾ, ਐਲਜੀ ਨੇ ਫਾਈਨਲ ਦਸਤਖਤ ਕਰਨੇ ਆ। ਜੇ ਇਹ ਰਿਕਮੈਂਡ ਕਰਦੇ ਆ ਰਿਹਾਈ ਤਾਂ ਫੇਰ ਉਹ ਐਲਜੀ ਕੋ ਫਾਈਲ ਜਾਣੀ ਆ। ਜੇ ਰਿਜੈਕਟ ਕਰਦੇ ਆ, ਜਿਵੇਂ ਕਿ ਇਹਨਾਂ ਨੇ ਪਹਿਲਾਂ ਕੀਤੀ ਆ, ਫੇਰ ਉਹ ਐਲਜੀ ਕੋ ਫਾਈਲ ਨਹੀਂ ਜਾਣੀ। ਸੋ ਕੇਜਰੀਵਾਲ ਨੂੰ ਅਸੀਂ ਫੇਰ ਕਹਿੰਦੇ ਆ ਵੀ ਤੂੰ ਮੁੱਖ ਮੰਤਰੀ ਹੋਣ ਦੇ ਨਾਤੇ, ਤੇਰਾ ਹੋਮ ਮਿਨਿਸਟਰ ਇਹਦਾ ਚੇਅਰਮੈਨ ਆ, ਤੂੰ ਹੁਣ ਮੰਨ ਗਿਆ ਤੇ ਆਪਣੇ ਪ੍ਰਧਾਨ ਪੰਜਾਬ ਵਾਲੇ ਨੂੰ, ਮੁੱਖ ਮੰਤਰੀ ਦੇ ਚਿਹਰੇ ਵਾਲੇ ਨੂੰ, ਐਮਐਲਏ ਨੂੰ ਦੱਸ ਦੇ ਵੀ ਸੈਂਟੈਂਸ ਰਿਵਿਊ ਬੋਰਡ ਦੇ ਵਿੱਚ ਇਹ ਹੈਗੀ ਆ। ਸੋ ਉਹਨੇ ਕਹਿਤਾ, ਮੈਂ ਹੋਮ ਸੈਕਟਰੀ ਨੂੰ ਕਹਿਤਾ ਵੀ ਇਹਦੀ ਮੀਟਿੰਗ ਬੁਲਾਓ। ਐਜ਼ ਪਰ ਰੂਲ ਹਰੇਕ ਪੰਦਰਾਂ ਦਿਨ ਬਾਅਦ ਮੀਟਿੰਗ ਜਿਹੜੀ ਆ ਬੁਲਾਈ ਜਾ ਸਕਦੀ ਆ। ਨੌਂ ਦਸੰਬਰ ਵੀਹ ਸੌ ਇੱਕੀ ਤੋਂ ਬਾਅਦ ਅੱਜ ਪੰਜਾਹ ਦਿਨ ਤੋਂ ਉੱਤੇ ਹੋ ਗਏ ਆ, ਇਹਦੀ ਮੀਟਿੰਗ ਨਹੀਂ ਬੁਲਾਈ ਗਈ। ਹੁਣ ਜੇ ਉਹਨਾਂ ਨੇ ਕਿਹਾ ਮੀਟਿੰਗ ਬੁਲਾਈ ਜਾਵੇ, ਤੁਰੰਤ ਮੀਟਿੰਗ ਬੁਲਾ ਕੇ ਰਿਕਮੈਂਡ ਕਰਕੇ ਭੁੱਲਰ ਸਾਹਿਬ ਦੀ ਰਿਹਾਈ ਐਲਜੀ ਕੋਲ ਜਿਹੜੀ ਆ ਫਾਈਲ ਭੇਜਤੀ ਜਾਵੇ। ਫਿਰ ਐਲਜੀ ਦੀ, ਕਿਉਂਕਿ ਰੋਜ਼ ਐਲਜੀ ਐਲਜੀ ਕਹਿੰਦੇ ਸੀ, ਤੇ ਆਲਰੇਡੀ ਅੱਜ ਮੈਂ ਜਦੋਂ ਇੱਥੇ ਜਫਰਨਾਮਾ ਸਾਹਿਬ ਪਹੁੰਚਿਆ, ਇੱਥੋਂ ਮੈਂ ਈਮੇਲ ਵੀ ਐਲਜੀ ਨੂੰ ਕਰ ਦਿੱਤੀ ਹੈਗੀ ਵੀ ਕੇਜਰੀਵਾਲ ਦੇ ਜਿਹੜੇ ਬੰਦੇ ਹੈਗੇ ਮੀਡੀਆ ਦੇ ਵਿੱਚ ਤੁਹਾਡਾ ਨਾਂ ਲੈ ਕੇ ਕਹਿ ਰਹੇ ਆ, ਸੋ ਤੁਸੀਂ ਉਹਦਾ ਸਟੇਟਸ ਦੱਸੋ। ਉਹਨਾਂ ਵੱਲੋਂ ਤਾਂ ਨਹੀਂ ਕੋਈ ਰਿਪਲਾਈ ਆਈ, ਪਰ ਕੇਜਰੀਵਾਲ ਵੱਲੋਂ ਇਹ ਕਹਿਣਾ ਵੀ ਸੈਂਟੈਂਸ ਰਿਵਿਊ ਬੋਰਡ ਇਹਦਾ ਵਿਚਾਰ ਕਰੂਗਾ। ਅਸੀਂ ਇੰਨਾ ਕੁ ਜਿਹੜਾ ਹੈਗਾ ਉਹ ਪਾਰਟਲੀ ਜਿਹੜਾ ਸਵਾਗਤ ਕਰਦੇ ਆ ਵੀ ਘੱਟੋ ਘੱਟ ਜ਼ੁਬਾਨ ਤਾਂ ਖੁੱਲੀ, ਸਤਿਗੁਰ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਇਹਦੇ ਇਹਦੀ ਜ਼ੁਬਾਨ ਮਿਲੀ ਇਹਨੂੰ ਭੁੱਲਰ ਸਾਹਿਬ ਬਾਰੇ ਬੋਲਣ ਵਾਸਤੇ। ਸੋ ਐਸਆਰਬੀ ਦਾ ਫੈਸਲਾ ਜਿਹੜਾ ਹੈਗਾ ਉਹ ਫਾਈਨਲ ਹੁੰਦਾ, ਰਿਕਮੈਂਡ ਕਰਕੇ ਐਲਜੀ ਕੋ ਭੇਜਣਗੇ ਤਾਂ ਫਿਰ ਅਸੀਂ ਐਲਜੀ ਦੇ ਦੁਆਲੇ ਆਪੀ ਜਿਹੜੀ ਆ ਸਾਡਾ ਜਿਹੜਾ ਤੀਰ ਆ ਉਧਰ ਨੂੰ ਸਿੱਧੇ ਹੋ ਜਾਣਗੇ। ਸੋ ਇਹੀ ਗੱਲਾਂ ਹੈਗੀਆਂ ਵੀ ਸੈਂਟੈਂਸ ਰਿਵਿਊ ਬੋਰਡ ਜਿਹੜਾ ਇਹ ਪਹਿਲਾਂ ਮੰਨਦੇ ਨਹੀਂ ਸੀ, ਹੁਣ ਇਹ ਮੰਨ ਗਏ ਆ ਤੇ ਇਹਦੀ ਤੁਰੰਤ ਮੀਟਿੰਗ ਸੱਦ ਕੇ, ਕਿਉਂਕਿ ਸੈਂਟੈਂਸ ਰਿਵਿਊ ਬੋਰਡ ਦੇ ਪੰਜ ਮੈਂਬਰ ਇਹਨਾਂ ਦੇ ਸਿੱਧੇ ਮੁੱਖ ਮੰਤਰੀ ਦੇ ਅਧੀਨ ਆ, ਹੋਮ ਮਿਨਿਸਟਰ ਆ, ਤੁਰੰਤ ਕਰਕੇ, ਕਿਉਂਕਿ ਜਿਹੜੀਆਂ ਇਹ ਕਮੇਟੀਆਂ ਦੀਆਂ ਪ੍ਰੋਸੀਡਿੰਗ ਅੱਗੇ ਹੈਗੀਆਂ, ਇਹ ਸਾਰੇ ਸਾਡੇ ਕੋਲ ਹੈਗੀਆਂ। ਇਹਦੇ ਵਿੱਚ ਇਹਦੇ ਵਿੱਚ ਜਿਹਨੂੰ ਦਿੱਲੀ ਪੁਲਿਸ ਜਿਹੜਾ ਕਿ ਸੈਂਟਰ ਗਵਰਨਮੈਂਟ ਦਾ ਇੱਕ ਇੱਕੋ ਇੱਕ ਨੁਮਾਇੰਦਾ ਹੁੰਦਾ, ਉਹ ਕਿਸੇ ਵੀ ਕੇਸ ਨੂੰ ਤੁਸੀਂ ਸਾਰੇ ਦੋ ਤਿੰਨ ਸੌ ਕੇਸ ਜਿਹੜੇ ਰਿਕਮੈਂਡ ਜਾਂ ਖਾਰਜ ਹੋਏ ਆ, ਜਿਹੜੇ ਰਿਕਮੈਂਡ ਵੀ ਹੁੰਦੇ ਆ, ਦਿੱਲੀ ਪੁਲਿਸ ਕਦੀ ਵੀ ਉਹਨੂੰ ਉਹਨੂੰ ਕਹਿੰਦੇ ਨਹੀਂ ਵੀ ਇਹਨੂੰ ਰਿਹਾ ਕੀਤਾ ਜਾਵੇ। ਤੇ ਭੁੱਲਰ ਸਾਹਿਬ ਦਾ ਵੀ ਉਹਨਾਂ ਨੇ ਕਿਹਾ ਨਹੀਂ ਰਿਹਾ ਕੀਤਾ ਜਾਵੇ, ਪਰ ਭੁੱਲਰ ਸਾਹਿਬ ਦੇ ਹੱਕ ਦੇ ਵਿੱਚ ਬਾਕੀ ਸਾਰੀਆਂ ਸ਼ਰਤਾਂ, ਉਹਨਾਂ ਦਾ ਜੇਲ੍ਹ ਰਿਕਾਰਡ, ਉਹਨਾਂ ਦੀਆਂ ਪਰੋਲਾਂ, ਉਹਨਾਂ ਦਾ ਮੈਡੀਕਲ ਰਿਕਾਰਡ, ਉਹਨਾਂ ਦੀ ਸੋਸ਼ਲ ਵੈਲਫੇਅਰ ਰਿਪੋਰਟ, ਸਾਰੀਆਂ ਉਹਨਾਂ ਦੇ ਫੇਵਰ ਦੇ ਵਿੱਚ ਹੈਗੀਆਂ। ਤੇ ਸਾਰਾ ਪੰਥ, ਸਾਰੇ ਧਰਮਾਂ ਦੇ ਲੋਕ ਜਿਹੜੇ ਵੀ ਹਿਊਮਨ ਰਾਈਟਸ ਨੂੰ ਪਿਆਰ ਕਰਦੇ ਦੁਨੀਆ ਭਰ ਦੇ, ਉਹ ਭੁੱਲਰ ਸਾਹਿਬ ਦੇ ਨਾਲ ਆ। ਭੁੱਲਰ ਸਾਹਿਬ ਦੀ ਰਿਹਾਈ ਦੇ ਬਰਖਲਾਫ ਇੱਕ ਵੀ ਬੰਦਾ ਨਹੀਂ ਹੈਗਾ। ਸਿਰਫ ਉਹ ਲੋਕ ਸੀਗੇ ਜਿਹੜੇ ਅੱਜ ਤੱਕ ਝੂਠ ਬੋਲਦੇ ਰਹੇ ਤੇ ਅੱਜ ਉਹਨਾਂ ਨੇ ਮੰਨ ਲਿਆ, ਸਤਿਗੁਰ ਦੀ ਬਖਸ਼ਿਸ਼ ਹੋਈ ਆ, ਉਹਨਾਂ ਨੇ ਆਪਣਾ ਜਿਹੜਾ ਆਤਮ ਸਮਰਪਣ ਕੀਤਾ ਇਹ ਮੰਨ ਕੇ ਵੀ ਅਸੀਂ ਹੁਣ ਜਿਹੜਾ ਆਉਂਦੀ ਮੀਟਿੰਗ ਦੇ ਵਿੱਚ ਤੁਰੰਤ ਕਰਕੇ ਕਰਾਂਗੇ। ਸੋ ਜਲਦ ਤੋਂ ਜਲਦ ਆਉਂਦੇ ਫਸਟ ਵਰਕਿੰਗ ਡੇ ਜਿਹੜਾ ਪਰਸੋਂ ਨੂੰ ਆਉਂਦਾ, ਉਹ ਮੀਟਿੰਗ ਆਪਣੀ ਕਰਕੇ ਤੇ ਉਹ ਤੁਰੰਤ ਐਲਜੀ ਕੋ ਫਾਈਲ ਭੇਜੀ ਜਾਵੇ, ਫਿਰ ਅਸੀਂ ਜਿਹੜੀਆਂ ਸੰਗਤਾਂ ਦਾ ਕੀਤਾ ਸੰਘਰਸ਼ ਸਫਲਾ ਹੋਵੇ।
ਜਿਹੜੀ ਮੈਂ ਬੇਨਤੀ ਕਰਦਾ ਸੀ ਵੀ ਸੌਖਾ ਜਿਹਾ, ਮਤਲਬ ਮੰਝਪੁਰ ਸਾਹਿਬ ਉਹਨਾਂ ਨੇ ਸਾਰੇ ਕਾਨੂੰਨੀ ਨੁਕਤੇ ਦੱਸਦੇ ਆ ਵੀ ਜਿਹੜਾ ਮੈਂ ਸੌਖਾ ਜਿਹਾ ਦੱਸਾਂ ਵੀ ਜਿਹੜਾ ਅੱਜ ਵੀ ਅਰਵਿੰਦ ਕੇਜਰੀਵਾਲ ਨੇ ਇੱਕ ਝੂਠ ਬੋਲਿਆ, ਜਿਵੇਂ ਕਹਿੰਦੇ ਵੀ ਰੱਸੀ ਸੜ ਗਈ ਵੱਟ ਨਹੀਂ ਗਏ। ਅੱਜ ਵੀ ਉਹ ਕਹਿ ਗਿਆ ਵੀ ਮਤਲਬ ਵਿੱਚ ਬਹੁਤ ਵੱਡੇ ਜੱਜ ਹੁੰਦੇ ਆ, ਜਦ ਕਿ ਮੰਝਪੁਰ ਸਾਹਿਬ ਉਹਨਾਂ ਨੇ ਜਿਹੜੀ ਸੱਤ ਮੈਂਬਰੀ ਕਮੇਟੀ ਆ ਐਸ ਆਰ ਬੀ ਦੀ, ਸੈਂਟੈਂਸ ਰਿਵਿਊ ਬੋਰਡ ਦੇ ਅੰਦਰ ਜਿਹੜੇ ਸੱਤ ਮੈਂਬਰ ਆ ਉਹਨਾਂ ਵਿੱਚ ਕੋਈ ਜੱਜ ਨਹੀਂ। ਜੱਜ ਸੈਸ਼ਨ ਜੱਜ ਵੱਲੋਂ ਨਾਮਜ਼ਦ ਕੀਤਾ ਇੱਕ ਨੁਮਾਇੰਦਾ, ਇੱਕ ਨੁਮਾਇੰਦਾ ਪੁਲਿਸ ਦਾ, ਪੰਜ ਮੈਂਬਰ ਸਿੱਧੇ ਅਰਵਿੰਦ ਕੇਜਰੀਵਾਲ ਸਰਕਾਰ ਦੇ ਆ। ਤੇ ਇਸ ਜਿਹੜਾ ਐਸ ਬੀ ਆਰ ਦਾ ਮੁਖੀ ਆ ਉਹਦੇ ਵਿੱਚ ਦੇਖੋ ਆਪਣੀ ਸਟੇਟਮੈਂਟ 'ਚ ਸਾਢੇ ਤਿੰਨ ਮਿੰਟ ਦੀ ਸਟੇਟਮੈਂਟ 'ਚ ਇੱਕ ਵਾਰ ਵੀ ਕੇਜਰੀਵਾਲ ਨੇ ਨਹੀਂ ਕਿਹਾ ਵੀ ਜਿਹੜਾ ਸੈਂਟੈਂਸ ਰਿਵਿਊ ਬੋਰਡ ਆ, ਐਸ ਆਰ ਬੀ ਆ ਜਿਹੜਾ, ਉਹਦਾ ਚੇਅਰਮੈਨ ਮੇਰਾ ਮੰਤਰੀ ਆ। ਪੰਜ ਸੱਤਾਂ ਵਿੱਚੋਂ ਪੰਜ ਮੈਂਬਰ ਆ ਜਿਹੜੇ ਕੇਜਰੀਵਾਲ ਸਰਕਾਰ ਦੇ ਆ ਤੇ ਇੱਕ ਸੈਸ਼ਨ ਜੱਜ ਵੱਲੋਂ ਨੁਮਾਇੰਦਾ ਗਾ, ਇੱਕ ਪੁਲਿਸ ਵੱਲੋਂ ਆ। ਉਹਨਾਂ ਨੇ ਆਪਣੇ ਦੋਵੇਂ ਕੰਮ ਆ ਜਿਹੜੇ ਕੀਤੇ ਹੋਏ ਆ, ਸਾਰਾ ਕੁਝ ਕਲੀਅਰ ਆ। ਜਿਵੇਂ ਮੰਝਪੁਰ ਸਾਹਿਬ ਨੇ ਕਿਹਾ ਕਿ ਵਰਕਿੰਗ ਡੇ ਦੇ ਵਿੱਚ, ਭਾਵ ਸੋਮਵਾਰ ਨੂੰ ਐਸ ਆਰ ਬੀ ਦੀ ਆ ਜਿਹੜੀ ਆ ਉਹ ਬੁਲਾਈ ਜਾ ਸਕਦੀ ਆ ਮੀਟਿੰਗ, ਤੇ ਉਹਦੇ ਵਿੱਚ ਹੁਣ ਜਦੋਂ ਐਸ ਆਰ ਬੀ ਜਿਹੜਾ ਸੈਂਟੈਂਸ ਰਿਵਿਊ ਬੋਰਡ ਆ ਉਹ ਸਾਈਨ ਕਰ ਦੂਗਾ, ਫਿਰ ਐਲਜੀ ਕੋਲੇ ਜਾਊਗੀ। ਜੇ ਇਹਨੇ ਐਸ ਆਰ ਬੀ ਨੇ, ਕੇਜਰੀਵਾਲ ਸਰਕਾਰ ਨੇ ਉਹਨੂੰ ਰਿਹਾ ਕਰਨ ਦੇ ਆਰਡਰ ਦੇ ਤੇ ਫਿਰ ਐਲਜੀ ਉਹਨੂੰ ਰੱਦ ਨਹੀਂ ਕਰ ਸਕਦਾ। ਸੌਖਾ ਮਤਲਬ ਇਹ ਆ। ਹੁਣ ਅਰਵਿੰਦ ਕੇਜਰੀਵਾਲ ਜੇ ਸੰਗਤ ਦਾ ਐਡਾ ਪ੍ਰੈਸ਼ਰ ਬਣਿਆ ਇਸ ਲੀਹ ਤੇ ਆਇਆ, ਉਹਨੂੰ ਬੇਨਤੀ ਆ ਵੀ ਐਵੇਂ ਮੂਰਖ ਨਾ ਬਣਾਵੇ। ਸੋ ਬੇਨਤੀ ਆ ਕਿ ਆਪਣੀ ਜਿਹੜਾ ਸਾਰਾ ਪੱਖ ਆ ਉਹ ਕਲੀਅਰ ਕਰੇ, ਭੁੱਲਰ ਸਾਹਿਬ ਨੂੰ ਰਿਹਾਈ ਦੇਵੇ। ਸੋ ਦੁਨੀਆ ਭਰ ਚ ਵਸਦੇ ਸਿੱਖਾਂ ਦਾ ਮੈਂ ਧੰਨਵਾਦ ਕਰਦਾ, ਉਮੀਦ ਕਰਦਾ ਵੀ ਸਾਰੇ ਭੈਣ ਭਰਾ ਇਸੇ ਤਰ੍ਹਾਂ ਇਕਮੁੱਠ ਹੋ ਕੇ ਲੜਦੇ ਰਵਾਂਗੇ ਤੇ ਜਿੰਨਾ ਚਿਰ ਇਹ ਫੈਸਲਾ ਨਹੀਂ ਹੁੰਦਾ, ਅਸੀਂ ਚਾਹੁੰਦੇ ਹਾਂ ਸੁੱਖੀ ਸਾਂਦੀ ਪ੍ਰੋਫੈਸਰ ਭੁੱਲਰ ਆਪਣੇ ਘਰੇ ਆਉਣ। ਨਿੱਜੀ ਸਾਡਾ ਕਿਸੇ ਨਾਲ ਵਿਰੋਧ ਨਹੀਂ, ਪੰਥ ਦੀ, ਗੁਰੂ ਦੀ, ਸਿੱਖਾਂ ਦੀ ਗੱਲ ਕਰਨਾ ਸਾਡਾ ਹੱਕ ਆ, ਸਾਡੇ ਗੁਰੂ ਨੇ ਕਿਹਾ, ਤੇ ਇਸ ਲਈ ਪਾਤਸ਼ਾਹ ਬਖਸ਼ਿਸ਼ ਕਰਨ। ਜਿੰਨੇ ਭੈਣ ਭਰਾ ਸਾਰੇ ਇਸ ਮਸਲੇ ਤੇ ਆਵਾਜ਼ ਬੁਲੰਦ ਕਰ ਰਹੇ ਹੋ, ਤੁਹਾਡਾ ਸਭ ਦਾ ਧੰਨਵਾਦ ਆ। ਬਾਪੂ ਮੁਖਤਿਆਰ ਸਿੰਘ ਜੀ, ਪ੍ਰੋਫੈਸਰ ਭੁੱਲਰ ਸਾਹਿਬ ਦੇ ਭਾਈ, ਉਹ ਵੀ ਇੱਥੇ ਪਹੁੰਚੇ ਨੇ, ਬਹੁਤ ਧੰਨਵਾਦ ਆ। ਠੀਕ ਆ, ਸਾ ਦਾਤਾ ਰਹਿਮਤ ਕਰੇ। ਸੋ ਆਪਾਂ ਇਹੋ ਉਮੀਦ ਕਰਦੇ ਹਾਂ ਕਿ ਫੈਸਲਾ ਜਲਦੀ ਹੋਵੇ, ਭੁੱਲਰ ਸਾਹਿਬ ਆਪਣੇ ਘਰੇ ਆਉਣ। ਵਾਹਿਗੁਰੂ ਜੀ।
ਇਹਦਾ ਮਤਲਬ ਉਹਨਾਂ ਤੇ ਪ੍ਰੈਸ਼ਰ ਬਣ ਚੁੱਕਿਆ।
ਦੇਖੋ ਜੀ, ਦੇਖੋ, ਜਿਹੜਾ ਉਸ ਤੋਂ ਪਹਿਲਾਂ ਉਹ ਬੋਲ ਨਹੀਂ ਰਹੇ ਸੀ, ਉਹ ਹੋ ਸਕਦਾ ਵੀ ਕੋਈ ਤੱਕੜੀ 'ਚ ਪਾ ਕੇ ਤੋਲਦੇ ਹੋਣ, ਦੇਖੀ ਇਹਦਾ ਫਾਇਦਾ ਜਾਂ ਨੁਕਸਾਨ ਆ।
ਜਿਹੜੀ ਚੀਜ਼ ਦਾ ਅੱਜ ਬਿਆਨ ਆਇਆ। ਹੂੰ ਹੂੰ
ਸੋ ਹੋ ਸਕਦਾ ਵੀ ਉਹਨਾਂ ਨੂੰ ਹੁਣ ਇਹਦੇ ਚੋਂ ਨੁਕਸਾਨ ਹੁੰਦਾ ਜ਼ਿਆਦਾ ਦਿਸਦਾ ਨਜ਼ਰ ਆਉਂਦਾ ਹੋਵੇ ਤੇ ਉਹ ਨੁਕਸਾਨ ਨੂੰ ਠੱਲਣ ਵਾਸਤੇ ਅਸੀਂ ਤਾਂ ਜਿੰਨਾ ਵੀ ਕੀਤਾ ਉਹਨਾਂ welcome ਕਰਾਂਗੇ, ਘੱਟੋ ਘੱਟ ਮੰਨੇ ਤਾਂ ਸਹੀ।
ਹੂੰ ਮਤਲਬ ਚੈੱਕ
ਪਰ ਜਿਹੜਾ ਕਾਨੂੰਨ, ਅਸੀਂ ਤਾਂ ਕਾਨੂੰਨ ਮੁਤਾਬਕ ਹੀ ਸ਼ੁਰੂ ਤੋਂ ਸੋਚ ਰਹੇ ਹਾਂ, ਕਹਿ ਰਹੇ ਹਾਂ ਕਰਵਾ ਦੇ, ਪਰ ਮੰਨ ਨਹੀਂ ਰਹੇ ਸੀ ਲੋਕ ਵੀ ਨਹੀਂ। ਪਹਿਲਾਂ ਹੁਣ ਹੁਣ ਉਸੇ ਤਰ੍ਹਾਂ ਹੀ ਹੋਈ ਜਿਹੜੇ ਭਗਤ ਪਹਿਲਾਂ ਕਹਿੰਦੇ ਨਹੀਂ ਜੀ ਕੇਜਰੀਵਾਲ ਦੇ ਵਾਸੀ ਨਹੀਂ, ਹੁਣ ਕੇਜਰੀਵਾਲ ਆਪ ਅੱਜ ਮੰਨ ਗਿਆ ਕਿ ਸੈਂਟੈਂਸ ਰਿਵਿਊ ਬੋਰਡ ਦੇ ਵਿੱਚ ਉਹ ਵਿਚਾਰਿਆ ਜਾ ਸਕਦਾ ਤੇ ਉਹ ਆਉਂਦੇ ਦਿਨਾਂ 'ਚ ਜਦੋਂ ਵੀ ਮੀਟਿੰਗ ਹੋਊਗੀ, ਮੈਂ ਕਹਿ ਦਿੱਤਾ, ਤੇ ਉਹ ਮੀਟਿੰਗ ਜਿਹੜੀ ਹੋ ਕੇ ਤੇ ਉਹਦੇ ਵਿੱਚ ਵਿਚਾਰਿਆ ਜਾਊਗਾ। ਹੁਣ ਵਿਚਾਰਿਆ ਤਾਂ ਅੱਗੇ ਵੀ ਗਿਆ ਸੀ, ਪਰ ਅੱਗੇ ਰਿਜੈਕਟ ਹੋਇਆ ਸੀ, ਪਰ ਸਤਿਗੁਰ ਕਿਰਪਾ ਕਰਨ ਐਤਕੀ ਉਹ ਐਕਸੈਪਟ ਕਰਨ ਤੇ ਭੁੱਲਰ ਸਾਹਿਬ ਤੁਰੰਤ ਜਿਹੜੀ ਆ ਆਪਣੇ ਰਿਹਾਈ ਹੋਵੇ।
ਕਿੰਨਾ ਕੁ ਸਮਾਂ ਲੱਗ ਸਕਦਾ ਜੀ?
ਦੇਖੋ ਜੀ, ਮੈਂ ਜਿਵੇਂ ਕਿਹਾ ਵੀ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਜਿਹੜੀ ਆ ਉਹ ਸੋਮਵਾਰ ਸੱਦ ਲਓ ਤੇ ਸੋਮਵਾਰ ਸੱਦ ਕੇ ਰਿਕਮੈਂਡ ਕਰਕੇ ਤੇ ਐਲ ਜੀ ਨੂੰ ਭੇਜ ਦਿਓ। ਮੁੜ ਕੇ ਅਗਲੀ ਗੱਲ ਸਾਡੀ ਐਲ ਜੀ ਦੇ, ਤੁਸੀਂ ਪਰੇ ਹੋ ਜਿਓ ਉਹਦੇ ਤੋਂ, ਐਲ ਜੀ ਸਾਡੇ ਵੱਲ ਨੂੰ ਕਰ ਦਿਓ, ਅਸੀਂ ਆਪੇ ਹੀ ਐਲ ਜੀ ਨਾਲ ਸੱਜ ਲਾਂਗੇ।
ਕਿਤੇ ਇਹ ਤਾਂ ਨਹੀਂ ਵੋਟਾਂ ਦੇ ਦਿਨ ਥੋੜੇ ਆ, ਟਾਲਿਆ ਤਾਂ ਨਹੀਂ ਜਾ ਰਿਹਾ ਉਹਨਾਂ ਦੇ ਵੱਲੋਂ?
ਨਹੀਂ, ਦੇਖੋ, ਟਾਲਿਆ ਨਹੀਂ, ਜੇ ਜੇ ਉਹਨਾਂ ਨੂੰ ਜ਼ਿਆਦਾ ਨੁਕਸਾਨ ਹੁੰਦਾ ਨਾ ਦਿਸਿਆ ਤਾਂ ਟਾਲਣਗੇ, ਜੇ ਨੁਕਸਾਨ ਜ਼ਿਆਦਾ ਹੁੰਦਾ ਦੇਖਿਆ ਹੋ ਸਕਦਾ ਸੋਮਵਾਰ ਹੋ ਜਾਵੇ, ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ੀ।
ਮਤਲਬ ਕਿ ਵੋਟ ਬੈਂਕ ਚੈੱਕ ਕੀਤੀ ਜਾ ਰਹੀ ਹੈ।
ਦੇਖੋ, ਇਹ ਹੁਣ ਉਹੀ ਕਰ ਸਕਦੇ, ਨਾ ਤਾਂ ਅਸੀਂ ਵੋਟਾਂ ਮੰਗਣ ਵਾਲੇ ਆ, ਨਾ ਘਟਾਉਣ ਵਧਾਉਣ ਵਾਲੇ ਆ। ਅਸੀਂ ਤਾਂ ਜੋ ਹੱਕ ਦੀ ਗੱਲ ਆ, ਜੋ ਕਾਨੂੰਨ ਦੀ ਹੱਕ ਦੀ ਗੱਲ ਆ, ਉਹ ਗੱਲ ਕਰ ਰਹੇ ਹਾਂ।
ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੋਣਾ ਦਾ ਮਸਲਾ ਜਿਹੜਾ ਕੇਜਰੀਵਾਲ ਸਰਕਾਰ ਨੇ ਉਹਨਾਂ ਦੀ ਰਿਹਾਈ ਰੱਦ ਕੀਤੀ ਆ, ਉਹ ਵੱਡੇ ਪੱਧਰ ਤੇ ਇਹ ਚੁੱਕਿਆ ਹੋਇਆ। ਸੋ ਅੱਜ ਪਿੰਡ ਰੋਡੇ ਤੋਂ ਪ੍ਰੋਫੈਸਰ ਭੁੱਲਰ ਸਾਹਿਬ ਦੇ ਪਿੰਡ ਦਿਆਲਪੁਰਾ ਭਾਈਕਾ ਤੱਕ ਰੋਸ ਮਾਰਚ ਹੋਇਆ ਸੀ। ਹੁਣ ਰੋਸ ਮਾਰਚ ਦੀ ਸਮਾਪਤੀ ਹੋਈ ਆ ਤੇ ਬਾਹਰ ਨਿਕਲਦੇ ਹੀ ਸਾਨੂੰ ਇੱਕ ਜਿਹੜੀ ਖਬਰ ਆ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਵਾਇਰਲ ਕੀਤੀ ਗਈ ਆ, ਭੇਜੀ ਗਈ ਆ ਕਿ ਕੇਜਰੀਵਾਲ ਨੇ ਜਿਹੜੀ ਅੱਜ ਸਟੇਟਮੈਂਟ ਦਿੱਤੀ ਆ ਕਿ ਮੇਰੇ ਵੱਸ ਕੁਝ ਨਹੀਂ, ਮੈਂ ਹੋਮ ਸੈਕਟਰੀ ਨੂੰ ਫੋਨ ਕਰਕੇ ਕਹਿਤਾ ਕਿ ਉਹ ਆ ਜਿਹੜਾ ਉਹ ਇਹਦੇ ਜਿਹੜੀ ਸੈਂਟੈਂਸ ਰਿਵਿਊ ਬੋਰਡ ਆ। ਪਹਿਲੀ ਗੱਲ ਤਾਂ ਜਿਹੜਾ ਪਹਿਲਾਂ ਝੂਠ ਬੋਲਦੇ ਸੀ ਵੀ ਸਾਡੇ ਹੱਥ ਵੱਸ ਕੁਝ ਨਹੀਂ, ਇਸ ਸਟੇਟਮੈਂਟ ਚੋਂ ਆਮ ਆਦਮੀ ਪਾਰਟੀ ਦੇ ਭਗਤਾਂ ਦਾ ਉਹ ਵੀ ਭੁਲੇਖਾ ਚੱਕਿਆ ਗਿਆ ਤੇ ਨਾਲ ਜਿਹੜੀਆਂ ਉਹਨੇ ਗੱਲਾਂ ਝੂਠ ਬੋਲੀਆਂ ਤੇ ਜੱਜ ਨੇ ਜਾਂ ਜੇ ਆ ਉਹ ਆ, ਉਹ ਸਾਰੀਆਂ ਗੱਲਾਂ ਕਾਨੂੰਨੀ ਨੁਕਤੇ, ਕਿਉਂਕਿ ਡੀਪਲੀ ਸਰਦਾਰ ਜਸਪਾਲ ਸਿੰਘ ਜੀ ਮੰਝਪੁਰ ਜਿਨ੍ਹਾਂ ਨੇ ਬੜੇ ਸੁਲਝੇ ਹੋਏ ਢੰਗ ਨਾਲ ਇਸ ਮਸਲੇ ਨੂੰ ਹੈਂਡਲ ਕੀਤਾ ਤੇ ਕਾਨੂੰਨੀ ਨੁਕਤਿਆਂ ਤੋਂ ਭੁੱਲਰ ਸਾਹਿਬ ਵਾਲੇ ਮਸਲੇ ਤੇ ਸਾਨੂੰ ਜਾਣਕਾਰੀ ਦਿੰਦੇ ਆ। ਅੱਜ ਜਿਹੜਾ ਅਰਵਿੰਦ ਕੇਜਰੀਵਾਲ ਹੁਣਾਂ ਨੇ ਇੱਥੇ ਆ ਕੇ ਬਿਆਨ ਦਿੱਤਾ, ਪਹਿਲੀ ਗੱਲ ਤਾਂ ਇਸ ਗੱਲ ਦੀ ਵੱਡੀ ਆਪਾਂ ਕਹਿਣਾ ਵੀ ਉਹਨੂੰ ਬੋਲਣ ਤਾਂ ਲਾਇਆ ਨਾ, ਪਹਿਲਾਂ ਤਾਂ ਅੱਜ ਤੱਕ ਉਹਦੇ ਮੂੰਹ 'ਚ ਘੁੰਗਣੀਆਂ ਪਈਆਂ ਹੋਈਆਂ ਸੀ, ਉਹ ਇਗਨੋਰ ਮਾਰ ਰਿਹਾ ਸੀ ਵੀ ਇਹ ਸਿੱਖ ਕੀ ਕਰ ਲੈਣਗੇ ਮੇਰਾ, ਇਹ ਚਾਰ ਪੰਜ ਜਣੇ ਹੈਗੇ ਆ ਜਾਂ ਦਸ ਪੰਦਰਾਂ ਜਣੇ ਬੋਲੀ ਜਾਂਦੇ ਆ। ਪਰ ਹੁਣ ਪੂਰੇ ਭਾਰਤ ਦੀ 'ਚ ਹੀ ਨਹੀਂ, ਦੁਨੀਆ ਭਰ 'ਚ ਵਸਦੇ ਸਿੱਖ ਐਨ ਆਰ ਆਈ ਭਰਾਵਾਂ ਨੇ ਜਦੋਂ ਇਹ ਮਸਲਾ ਚੁੱਕਿਆ ਤੇ ਅੱਜ ਉਹਨੂੰ ਜ਼ੁਬਾਨ ਖੋਲ੍ਹਣੀ ਪਈ ਆ। ਤੇ ਅੱਜ ਉਹਦੇ ਦਿੱਤੇ ਬਿਆਨ 'ਚ ਕਿੰਨੀ ਕੁ ਸੱਚਾਈ ਆ, ਕਿੰਨਾ ਕੁ ਫਰਕ ਆ ਤੇ ਕਿਹੜੀਆਂ-ਕਿਹੜੀਆਂ ਗੱਲਾਂ ਨੇ, ਉਹ ਕਾਨੂੰਨੀ ਨੁਕਤੇ ਆ ਜਿਹੜੇ ਮੰਝਪੁਰ ਸਾਹਿਬ ਮੈਂ ਬੇਨਤੀ ਕਰੂੰਗਾ ਕਿ ਸੰਗਤ ਨਾਲ ਸਾਂਝੇ ਕਰਨਗੇ।
ਦੁਨੀਆ ਭਰ ਤੋਂ ਸਿੱਖ ਸੰਗਤਾਂ ਦੀਆਂ ਅਰਦਾਸਾਂ ਤੇ ਦਰਸਾਏ ਗਏ ਰੋਹ ਤੋਂ ਬਾਅਦ ਅੱਜ ਮੁੱਖ ਮੰਤਰੀ ਦਿੱਲੀ ਅਰਵਿੰਦ ਕੇਜਰੀਵਾਲ ਜੀ ਨੂੰ ਇਹਦੇ ਉੱਤੇ ਉਹਦੇ ਮੂੰਹ 'ਚ ਜ਼ੁਬਾਨ ਪਈ, ਉਹ ਬੋਲਿਆ। ਉਹ ਜਿਹੜੀਆਂ ਗੱਲਾਂ ਬੋਲੀਆਂ ਉਹਦੇ ਬਾਰੇ ਦੋ ਕੁ ਜਿਹੜੀਆਂ ਗੱਲਾਂ ਸਾਂਝੀਆਂ ਕਰਨੀਆਂ। ਇੱਕ ਤਾਂ ਸਭ ਤੋਂ ਪਹਿਲਾਂ ਜਿਵੇਂ ਵੀਰ ਜੀ ਨੇ ਕਿਹਾ ਵੀ ਉਹ ਸਾਰੇ ਭਗਤਾਂ ਨੂੰ ਜਿਹੜਾ ਉਹਨੇ ਮੋਦੀ ਵਾਂਗੂ ਪਟਣੀ ਦੇਤੀ ਜਿਹੜੇ ਕਹਿੰਦੇ ਵੀ ਇਹਦੇ ਵੱਸ ਹੀ ਨਹੀਂ ਸੀ, ਸੋ ਮੰਨ ਗਿਆ ਵੀ ਵੱਸ ਸਾਡੇ ਹੀ ਆ।
ਸੋ ਪਰ ਉਹਨੇ ਵਿੱਚ ਵਿੱਚ ਦੋਗਲੀਆਂ ਦੋ ਗੱਲਾਂ ਕੀਤੀਆਂ, ਜਿਹੜੀਆਂ ਫਿਰ ਉਹਨੇ ਆਪਣੀ ਮੀਸਣੇ ਪੁਣੇ ਨੂੰ ਦਿਖਾਇਆ। ਸਭ ਤੋਂ ਵੱਡੀ ਗੱਲ ਤਾਂ ਉਹਨੇ ਜਿਹੜੀ ਸੈਂਟੈਂਸ ਰਿਵਿਊ ਬੋਰਡ, ਜਿਹੜਾ ਕਿ ਪਹਿਲਾਂ Bhagwant Mann ਕਦੀ ਕਹਿੰਦਾ ਸੀ ਵੀ ਐਲਜੀ ਕੋਲ ਫਾਈਲ ਪਈ ਹੈ ਜੀ, ਕਦੀ ਕਹਿੰਦਾ ਸੀ ਇੱਕ ਕਾਨੂੰਨੀ ਕਮੇਟੀ ਆ, ਕਦੀ ਕੋਈ ਉਹਨਾਂ ਦਾ ਹੋਰ ਕੋਈ ਐਮਐਲਏ ਕੈਂਡੀਡੇਟ ਕਹਿੰਦਾ ਸੀ ਜੀ ਕੋਈ ਕਮੇਟੀ ਹੈਗੀ ਆ। ਸੋ ਉਹ ਗੱਲ ਸਪਸ਼ਟ ਹੋ ਗਈ, ਸੰਗਤ ਦੀ ਕੀਤੀ ਹੋਈ ਗੱਲ ਨੂੰ ਉਹਨੇ ਵੀ ਮੋਹਰ ਲਾਈ ਵੀ ਸੈਂਟੈਂਸ ਰਿਵਿਊ ਬੋਰਡ।